ਅੱਜ ਦੀ Punjabi ਜੀ ਕੇ ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਦੀ ਕੱਖਿਆ ਵਿੱਚ ਤੁਹਾਡੇ ਲਈ ਵੱਖਰੇ ਵੱਖਰੇ Punjabi ਜੀ ਕੇ ਦੇ ਮਹੱਤਵਪੂਰਨ ਲੈ ਕੇ ਮਹੱਤਵਪੂਰਨ ਪ੍ਰਸ਼ਨ ਲੈ ਕੇ ਆਇਆ ਸੀ। ਵੇਖੋ ਜੀ, ਸਾਡੇ ਅੱਜ ਦੇ ਕਿਹੜੇ ਪ੍ਰਸ਼ਨ ਹਨ ਜਿਹੜੇ ਤੁਹਾਡੇ ਐਗਜ਼ਾਮ ਲਈ ਇੰਪੋਰਟੈਂਟ ਬਣ ਸਕਦੇ ਹਨ। ਤੇ ਪਹਿਲਾ ਪ੍ਰਸ਼ਨ ਕਿਹੜਾ ਸੀ? ਆਗਰਾ ਸ਼ਹਿਰ ਕਿਸ ਦੁਆਰਾ ਸਥਾਪਿਤ ਕੀਤਾ ਗਿਆ ਸੀ? ਆਗਰਾ ਸ਼ਹਿਰ ਸਿਕੰਦਰ ਲੋਧੀ ਦੁਆਰਾ। ਆਗਰਾ ਵਿੱਚ ਯਮੁਨਾ ਨਦੀ ਦੇ ਕਿਨਾਰੇ, ਉੱਤਰ ਪ੍ਰਦੇਸ਼ ਦੇ ਆਗਰਾ ਸ਼ਹਿਰ ਵਿੱਚ ਯਮੁਨਾ ਨਦੀ ਦੇ ਕਿਨਾਰੇ ਸਿਕੰਦਰ ਲੋਧੀ ਦੁਆਰਾ ਸਥਾਪਿਤ ਕੀਤਾ ਗਿਆ ਸੀ। ਪਹਿਲੇ ਪ੍ਰਸ਼ਨ ਵਿੱਚ ਪੁੱਛਿਆ ਗਿਆ ਸੀ, ਆਗਰਾ ਸ਼ਹਿਰ ਕਿਸ ਦੁਆਰਾ ਸਥਾਪਿਤ ਕੀਤਾ ਗਿਆ ਸੀ? ਆਗਰਾ ਸ਼ਹਿਰ ਸਾਡੇ ਭਾਰਤ ਦੇਸ਼ ਦੇ ਰਾਜ ਉੱਤਰ ਪ੍ਰਦੇਸ਼ ਦੇ ਆਗਰਾ ਸ਼ਹਿਰ ਵਿੱਚ ਯਮੁਨਾ ਨਦੀ ਦੇ ਕਿਨਾਰੇ ਸਿਕੰਦਰ ਲੋਧੀ ਦੁਆਰਾ ਸਥਾਪਿਤ ਕੀਤਾ ਗਿਆ ਸੀ। ਤੇ ਦੂਜਾ ਪ੍ਰਸ਼ਨ ਕਿਹੜਾ ਸੀ? ਸਰਸਵਤੀ ਕਲਾ ਤੇ ਵਿਦਿਆ, ਸਰਸਵਤੀ ਕਿਹੜੀ ਵਿਦਿਆ ਦੀ ਦੇਵੀ ਹੈ? ਸਰਸਵਤੀ ਕਲਾ ਤੇ ਵਿਦਿਆ ਦੀ ਦੇਵੀ ਹੈ। ਦੂਜਾ ਪ੍ਰਸ਼ਨ ਕਿਹੜਾ ਸੀ? ਬੁਲੰਦ ਦਰਵਾਜ਼ਾ ਕਿੱਥੇ ਸਥਿਤ ਹੈ? ਬੁਲੰਦ ਦਰਵਾਜ਼ਾ ਫਤਿਹਪੁਰ ਸਿਕਰੀ ਵਿੱਚ ਸਥਿਤ ਹੈ। ਦੂਜੇ ਪ੍ਰਸ਼ਨ ਵਿੱਚ ਪੁੱਛਿਆ ਗਿਆ ਸੀ, ਸਰਸਵਤੀ ਨੂੰ ਕਿਹੜੀ ਦੇਵੀ ਮਾਨਾ ਜਾਂਦਾ ਸੀ? ਕਿ ਕਿਹੜੀ ਦੇਵੀ ਕਿਹਾ ਜਾਂਦਾ ਸੀ? ਸਰਸਵਤੀ ਨੂੰ ਕਲਾ ਤੇ ਵਿਦਿਆ ਦੀ ਦੇਵੀ ਕਿਹਾ ਜਾਂਦਾ ਸੀ। ਤੇ ਤੀਜਾ ਪ੍ਰਸ਼ਨ ਕਿਹੜਾ ਸੀ? ਫਤਿਹ ਬੁਲੰਦ ਦਰਵਾਜ਼ਾ ਕਿੱਥੋਂ ਸਥਿਤ ਸੀ? ਬੁਲੰਦ ਦਰਵਾਜ਼ਾ ਫਤਿਹਪੁਰ ਸਿਕਰੀ ਵਿੱਚ ਸਥਿਤ ਸੀ। ਤੇ ਚੌਥਾ ਪ੍ਰਸ਼ਨ ਕਿਹੜਾ ਸੀ? ਕੁੰਭ ਦਾ ਮੇਲਾ ਕਿੰਨੇ ਸਾਲ ਬਾਅਦ ਆਉਂਦਾ ਹੈ? ਕੁੰਭ ਦਾ ਮੇਲਾ ਬਾਰਾਂ ਸਾਲ ਬਾਅਦ ਆਉਂਦਾ ਹੈ। ਕੁੰਭ ਦਾ ਮੇਲਾ ਕਿੰਨੇ ਸਾਲ ਬਾਅਦ ਆਉਂਦਾ ਹੈ? ਕੁੰਭ ਦਾ ਮੇਲਾ ਬਾਰਾਂ ਸਾਲ ਬਾਅਦ ਆਉਂਦਾ ਹੈ। ਭਗਵਤ ਗੀਤਾ ਦਾ ਉਪਦੇਸ਼ ਕੀ ਸੀ? ਬਿਨਾਂ ਇਨਾਮ ਦੀ ਇੱਛਾ ਕੀਤਿਆਂ ਆਪਣੇ ਕਰਤੱਵ ਦੀ ਪਾਲਣਾ ਕਰੋ। ਬਿਨਾਂ ਇਨਾਮ ਦੀ ਇੱਛਾ ਕੀਤਿਆਂ ਆਪਣੇ ਕਰਤੱਵ ਦੀ ਪਾਲਣਾ ਕਰੋ। ਇਹ ਪੰਜਵੇਂ ਪ੍ਰਸ਼ਨ ਵਿੱਚ ਪੁੱਛਿਆ ਗਿਆ ਸੀ, ਭਗਵਤ ਗੀਤਾ ਦਾ ਉਪਦੇਸ਼ ਕੀ ਸੀ? ਇਹਦਾ ਉਪਦੇਸ਼ ਸੀ, ਬਿਨਾਂ ਇਨਾਮ ਦੀ ਇੱਛਾ ਕੀਤੀ ਆਪਣੇ ਕਰਤੱਵ ਦੀ ਪਾਲਣਾ ਕਰੋ। ਪ੍ਰਸ਼ਨ ਨੰਬਰ ਛੇ ਕਿਹੜਾ ਸੀ? ਚਾਰ ਮੀਨਾਰ ਕਿਸ ਨੇ ਬਣਵਾਈ ਆ? ਕੁਲੀ ਕੁਤੁਬ ਸ਼ਾਹ, ਕੁਲੀ ਕੁਤਬੂ ਸ਼ਾਹ ਨੇ। ਚਾਰ ਮੀਨਾਰ ਕੁਲੀ ਕੁਤਬੂ ਸ਼ਾਹ ਨੇ ਬਣਵਾਇਆ ਸੀ। ਤੇ ਸੱਤਵਾਂ ਪ੍ਰਸ਼ਨ ਕਿਹੜਾ ਸੀ? ਕਿਹੜੇ ਸਿੱਕੇ ਸੰਗੀਤ ਲਈ ਪਿਆਰ ਦਰਸਾਉਂਦੇ ਹਨ? ਗੁਪਤਾ। ਵੀ ਕਿਹੜੇ ਸਿੱਕੇ ਸੰਗੀਤ ਲਈ ਪਿਆਰ ਦਰਸਾਉਂਦੇ ਹਨ? ਤੇ ਗੁਪਤਾ ਦੇ ਸਿੱਕੇ। ਤੇ ਅੱਠਵਾਂ ਪ੍ਰਸ਼ਨ ਕਿਹੜਾ ਸੀ? ਭਾਰਤ ਦਾ ਨਾਟਿਅਮ ਸ਼ਾਸਤਰ ਨਾਟ ਸੰਗੀਤ ਤੇ ਭਾਰਤ ਦਾ ਨਾਟਿਅਮ ਸ਼ਾਸਤਰ ਨਾਟਕ, ਸੰਗੀਤ ਤੇ ਨਾਚ ਨਾਲ ਸੰਬੰਧਿਤ ਹੈ। ਨੌਵਾਂ ਪ੍ਰਸ਼ਨ ਕਿਹੜਾ ਸੀ? ਰਿਗਵੇਦ ਤੇ ਭਜਨ ਦੇ ਕੰਮ ਹਨ। ਰਿਗਵੇਦ ਤੇ ਭਜਨ ਦੇ ਕਈ ਲੇਖਕ ਹਨ। ਤੇ ਦਸਵਾਂ ਪ੍ਰਸ਼ਨ ਕਿਹੜਾ ਸੀ? ਕਿਸ ਕਲਾ ਦੀ ਜਹਾਂਗੀਰ ਨੇ ਮੁੱਖ ਤੌਰ ਤੇ ਸਰਪ੍ਰਸਤੀ ਕੀਤੀ ਸੀ? ਚਿੱਤਰਕਾਰੀ ਦੀ ਜਹਾਂਗੀਰ ਨੇ ਮੁੱਖ ਤੌਰ ਤੇ ਸਰਪ੍ਰਸਤੀ ਕੀਤੀ ਸੀ। ਬਾਰ੍ਹਵਾਂ ਪ੍ਰਸ਼ਨ ਕਿਹੜਾ ਸੀ? ਭਾਰਤ ਦੀ ਪੁਰਾਣੀ ਸੰਸਕ੍ਰਿਤੀ ਕਵਿਤਾ ਕਿਹੜੀ ਹੈ?
ਭਾਰਤ ਦੀ ਪੁਰਾਣੀ ਸੰਸਕ੍ਰਿਤੀ ਸੰਸਕ੍ਰਿਤ ਕਵਿਤਾ ਕਿਹੜੀ ਹੈ? ਮੁੱਖ ਤੌਰ ਤੇ ਧਰਮ ਨਿਰਪੱਖ। ਮੁੱਖ ਤੌਰ ਤੇ ਧਰਮ ਨਿਰਪੱਖ ਭਾਰਤ ਦੀ ਪੁਰਾਣੀ ਸੰਸਕ੍ਰਿਤ ਕਵਿਤਾ ਹੈ। ਤੇ ਬਾਰ੍ਹਵਾਂ ਪ੍ਰਸ਼ਨ ਕਿਹੜਾ ਸੀ? ਆਧੁਨਿਕ Punjabi ਸਾਹਿਤ ਕਿਸ ਦੀ ਲੇਖਣੀ ਨਾਲ ਸ਼ੁਰੂ ਹੁੰਦਾ ਹੈ? ਆਧੁਨਿਕ Punjabi ਸਾਹਿਤ ਕਿਸ ਦੀ ਲੇਖਣੀ ਦੇ ਨਾਲ ਸ਼ੁਰੂ ਹੁੰਦਾ ਹੈ? ਆਧੁਨਿਕ Punjabi ਸਾਹਿਤ ਭਾਈ ਵੀਰ ਸਿੰਘ ਦੀ ਲੇਖਣੀ ਨਾਲ ਸ਼ੁਰੂ ਹੁੰਦਾ ਹੈ। ਤੇ ਗਿਆਰਾਂ ਤੇਰ੍ਹਵਾਂ ਪ੍ਰਸ਼ਨ ਕਿਹੜਾ ਸੀ? ਕਿਸ ਨੂੰ ਪੰਜਾਬ ਦਾ ਟੈਗੋਰ ਕਿਹਾ ਜਾਂਦਾ ਸੀ? ਸਰਦਾਰ ਸਰੂਪ ਸਿੰਘ ਨੂੰ ਪੰਜਾਬ ਦਾ ਟੈਗੋਰ ਕਿਹਾ ਜਾਂਦਾ ਸੀ। ਤੇ ਚੌਦ੍ਹਵਾਂ ਪ੍ਰਸ਼ਨ ਕਿਹੜਾ ਸੀ? ਕਿਹੜਾ ਬਣਾਵਟ ਵਿੱਚ ਤਾਜ ਮਹਿਲ ਕਿਹੜੀ ਬਣਾਵਟ ਕਿਹੜਾ ਬਣਾਵਟ ਵਿੱਚ ਤਾਜ ਮਹਿਲ ਵਰਗਾ ਹੈ? ਹੁਮਾਯੂੰ ਦੀ ਕਬਰ ਬਣਾਵਟ ਵਿੱਚ ਤਾਜ ਮਹਿਲ ਵਰਗਾ ਹੈ। ਤੇ ਪੰਦਰਵਾਂ ਕਿਹੜਾ ਸੀ? ਕਿਸ ਨੂੰ ਮਰਾਠੀ ਸਾਹਿਤ ਦਾ ਪਿਤਾਮਾ ਕਿਹਾ ਜਾਂਦਾ ਸੀ? ਕੇਸ਼ਵ ਸੱਤਾ ਨੂੰ ਮਰਾਠੀ ਸਾਹਿਤ ਦਾ ਪਿਤਾਮਾ ਕਿਹਾ ਜਾਂਦਾ ਸੀ। ਤੇ ਸੋਲ੍ਹਵਾਂ ਪ੍ਰਸ਼ਨ ਕਿਹੜਾ ਸੀ? ਤਾਜ ਮਹਿਲ ਵੀਹ ਫੁੱਟ ਉੱਚੇ ਚੁਬਾਰੇ ਉੱਤੇ ਖੜਾ ਸੀ। ਤਾਜ ਮਹਿਲ ਕਿੰਨੇ ਫੁੱਟ ਉੱਚੇ ਚੁਬਾਰੇ ਉੱਤੇ ਖੜਾ ਸੀ? ਤਾਜ ਮਹਿਲ ਵੀਹ ਫੁੱਟ ਉੱਚੇ ਚੁਬਾਰੇ ਉੱਤੇ ਖੜਾ ਸੀ। ਸਾਡੀ ਅੱਜ ਦੀ ਕੱਖਿਆ ਇੱਥੋਂ ਸਮਾਪਤ ਹੋਈ ਸੀ ਤੇ ਅੱਜ ਦੀ ਕੱਖਿਆ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।